ਲਓ ਜੀ, ਇੱਕ ਵਾਰ ਫਿਰ ਲੋਕਾਂ ਦੀਆਂ ਜੇਬਾਂ ਹੋਣਗੀਆਂ ਖਾਲੀ। ਹੁਣੇ-ਹੁਣੇ ਵਧੇ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੀਆਂ ਕੀਮਤਾਂ। ਜੀ ਹਾਂ, ਅੱਜ ਤੋਂ ਕੀਮਤਾਂ ਦੇ ਵਿੱਚ ਇਜ਼ਾਫਾ ਹੋਇਆ। ਪੰਜ ਫੀਸਦੀ ਤੱਕ ਸਾਰੇ ਵਾਹਨਾਂ ਤੇ ਇਹ ਇਜ਼ਾਫਾ ਕੀਤਾ ਜਾ ਰਿਹਾ। ਜੋ ਪਹਿਲਾਂ ਸਿੰਗਲ ਸਾਈਡ ਆਮ ਕਾਰ ਦਾ ਲੱਗਦਾ ਸੀ ਦੋ ਸੌ ਪੰਦਰਾਂ ਰੁਪਏ ਕਿਰਾਇਆ, ਉਹ ਵਧਾ ਕੇ ਕੀਤਾ ਦੋ ਸੌ ਵੀਹ ਰੁਪਏ। ਵੱਡੇ ਵਾਹਨਾਂ ਦੀ ਜੇਕਰ ਗੱਲ ਕਰੀਏ ਤਾਂ ਵੱਡੇ ਵਾਹਨਾਂ ਦੇ ਵੀ ਪੰਜ ਫੀਸਦੀ ਤੱਕ ਟੋਲ ਰੇਟ ਦੇ ਵਿੱਚ ਵਾਧਾ ਕਰਕੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਮਹਿੰਗਾ ਹੋ ਗਿਆ। ਦਿੱਲੀ ਤੋਂ jalandhar ਜਾਣ ਵਾਲੇ ਮੁਸਾਫਰਾਂ ਨੂੰ ਹੁਣ ਪਿਛਲੀਆਂ ਦਰਾਂ ਨਾਲੋਂ ਪੰਜ ਫੀਸਦੀ ਵੱਧ ਪੈਸੇ ਦੇਣੇ ਪੈਣਗੇ। National Highway Authority of India ਨੇ ਇੱਕ ਸਾਲ ਵਿੱਚ ਤੀਜੀ ਵਾਰ ਦਰਾਂ ਦੇ ਵਿੱਚ ਵਾਧਾ ਕੀਤਾ ਹੈ। ਜਾਣਕਾਰੀ ਦਿੰਦਿਆਂ ਲਾਡੋਵਾਲ ਟੋਲ ਪਲਾਜ਼ਾ ਦੇ ਅਧਿਕਾਰੀ ਨੇ ਦੱਸਿਆ ਕਿ ਨਵੀਂ ਦਰਾਂ ਦੇ ਵਿੱਚ ਮਾਮੂਲੀ ਵਾਧਾ ਕੀਤਾ ਗਿਆ ਤੇ ਦੋ ਜੂਨ ਦੋ ਹਜ਼ਾਰ ਚੌਵੀ ਦੀ ਅੱਧੀ ਰਾਤ ਬਾਰਾਂ ਵਜੇ ਤੋਂ ਨਵੀਂ ਦਰ ਸੂਚੀ ਅਨੁਸਾਰ ਟੋਲ ਕੱਟੇ ਜਾਣਗੇ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਬਚਿੱਤਰ ਜੀ, ਅ, ਕੀ ਡੈਜ਼ਿਗਨੇਸ਼ਨ ਹੈ ਜੀ ਤੁਹਾਡੀ?
ਮੈਂ ਇੱਥੇ ਲੋਕਲ ਮੈਨੇਜਰ ਹਾਂ ਸਰ ਜੀ।
ਲੋਕਲ ਮੈਨੇਜਰ ਆ।
ਹਾਂਜੀ।
ਸਰ, ਕਿੰਨਾ ਕੁ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ?
ਇਜ਼ਾਫਾ ਸਰ ਐਨ ਐਚ ਏ ਵੱਲੋਂ ਤਿੰਨ ਤੋਂ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ ਜੀ।
ਜੀ।
ਠੀਕ ਹੈ ਜੀ। ਜੋ ਪਹਿਲਾਂ ਇੱਕ ਅਪ੍ਰੈਲ ਨੂੰ ਵਧਣਾ ਸੀ, ਹੁਣ ਜੂਨ ਦੇ ਵਿੱਚ ਵਧਿਆ ਜੀ, ਇੱਕ ਜੂਨ ਨੂੰ।
ਜੀ ਸਰ, ਕਿੰਨਾ ਅਗਰ ਨਾਰਮਲ ਕਾਰ ਦਾ ਰੇਟ ਲਾਈਏ, ਕਿੰਨੇ ਕਿੰਨਾ ਸੀ ਪਹਿਲਾਂ ਤੇ ਹੁਣ ਕਿੰਨਾ?
ਪਹਿਲਾਂ ਸਰ ਦੋ ਸੌ ਪੰਦਰਾਂ ਰੁਪਏ ਸੀ ਸਿੰਗਲ ਦਾ ਜੀ, ਹੁਣ ਦੋ ਸੌ ਵੀਹ ਰੁਪਏ ਹੋ ਗਿਆ ਜੀ।
ਦੋ ਸੌ ਤੇ ਕੀ ਸਰ ਮੰਨਦੇ ਹੋ, ਲਗਾਤਾਰ ਰੇਟਾਂ ਦੇ ਵਿੱਚ ਇੱਕ ਸਾਲ ਦੇ ਵਿੱਚ ਤੀਸਰੀ ਵਾਰ ਇਜ਼ਾਫਾ ਜਿਹੜਾ ਹੋਇਆ?
ਹਾਂਜੀ। ਸਰ, ਇਹ ਤਾਂ ਐਨ ਐਚ ਏ ਦੀ ਗਾਈਡਲਾਈਨ ਆ, ਉਹਨਾਂ ਦੇ ਹਿਸਾਬ ਨਾਲ ਰੇਟ ਵਧਿਆ। ਅਸੀਂ ਤਾਂ ਅੱਗੇ ਨੌਕਰੀ ਕਰਦੇ ਆ, ਸਾਨੂੰ ਜੋ ਪਿੱਛੋਂ ਆਰਡਰ ਮਿਲਦਾ ਅਸੀਂ ਤਾਂ ਉਹਨੂੰ ਫੋਲੋ ਕਰ ਰਹੇ ਹਾਂ। ਇਹ ਸਰਕਾਰ ਦੇ ਕੰਮ ਨੇ ਜੀ, ਸਾਡੇ ਤਾਂ ਅਸੀਂ ਤਾਂ ਨੌਕਰ ਹਾਂ।
ਸਰ, ਕੋਈ ਪਾਸ ਨੂੰ ਲੈ ਕੇ ਵੀ ਕੋਈ ਰੇਟ ਰੇਟ ਦੇ ਵਿੱਚ ਵਾਧਾ ਹੋਇਆ?
ਪਾਸ ਦੇ ਵਿੱਚ ਵੀ ਜੋ ਵੀਹ ਕਿਲੋਮੀਟਰ ਦਾ ਪਹਿਲਾਂ ਤਿੰਨ ਸੌ ਤੀਹ ਦਾ ਬਣਦਾ ਸੀ, ਉਹ ਤਿੰਨ ਸੌ ਚਾਲੀ ਰੁਪਏ ਹੋ ਗਿਆ ਜੀ। ਹਾਂਜੀ।
ਮਤਲਬ ਕਹਿੰਦਾ ਅ, ਪੂਰਾ ਪੰਜ ਪਰਸੈਂਟ ਦਾ ਵਾਧਾ ਕੀਤਾ।
ਪੂਰਾ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ।
ਜਾਣਕਾਰੀ ਅਨੁਸਾਰ ਕਾਰ ਦਾ ਪੁਰਾਣਾ ਕਿਰਾਇਆ ਵਨ ਵੇ ਦਾ ਦੋ ਸੌ ਪੰਦਰਾਂ ਰੁਪਏ ਅਤੇ ਰਾਊਂਡ ਟ੍ਰਿਪ ਦਾ ਤਿੰਨ ਸੌ ਪੱਚੀ ਰੁਪਏ ਅਤੇ ਮਹੀਨਾਵਾਰ ਪਾਸ ਸੱਤ ਹਜ਼ਾਰ ਇੱਕ ਸੌ ਪਚੱਤਰ ਰੁਪਏ ਸੀ। ਨਵੀਂ ਦਰ ਦੇ ਵਿੱਚ ਇੱਕ ਤਰਫਾ ਕਿਰਾਇਆ ਦੋ ਸੌ ਵੀਹ ਰੁਪਏ ਅਤੇ ਰਾਊਂਡ ਟ੍ਰਿਪ ਤਿੰਨ ਸੌ ਤੀਹ ਰੁਪਏ ਅਤੇ ਮਹੀਨਾਵਾਰ ਪਾਸ ਸੱਤ ਹਜ਼ਾਰ ਤਿੰਨ ਸੌ ਸੱਠ ਰੁਪਏ ਹੋ ਗਿਆ। ਇਸੇ ਤਰ੍ਹਾਂ ਹਲਕੇ ਵਾਹਨ ਦਾ ਪੁਰਾਣਾ ਕਿਰਾਇਆ ਵਨ ਵੇ ਲਈ ਸਾਢੇ ਤਿੰਨ ਸੌ ਰੁਪਏ ਅਤੇ ਰਾਊਂਡ ਟ੍ਰਿਪ ਲਈ ਪੰਜ ਸੌ ਵੀਹ ਰੁਪਏ ਅਤੇ ਮਹੀਨਾਵਾਰ ਪਾਸ ਗਿਆਰਾਂ ਹਜ਼ਾਰ ਪੰਜ ਸੌ ਨੱਬੇ ਰੁਪਏ ਸੀ। ਹੁਣ ਨਵੀਂ ਦਰਾਂ ਦੇ ਵਿੱਚ ਇੱਕ ਤਰਫਾ ਕਿਰਾਇਆ ਤਿੰਨ ਸੌ ਪਚਵੰਜਾ ਰੁਪਏ ਅਤੇ ਰਾਊਂਡ ਟ੍ਰਿਪ ਪੰਜ ਸੌ ਪੈਂਤੀ ਰੁਪਏ ਤੇ ਮਹੀਨਾਵਾਰ ਪਾਸ ਗਿਆਰਾਂ ਹਜ਼ਾਰ ਅੱਠ ਸੌ ਪਚਾਸੀ ਰੁਪਏ ਹੋਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।